ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ ਵੀਰੇ? ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਪਿੰਡ ਸੀਟਾਂ ਵਾਲਾ, ਜਿੱਥੇ ਕਿ ਪਹਿਲੀ ਪਾਤਸ਼ਾਹੀ ਦਾ ਗੁਰੂ ਘਰ ਹੈ ਜੀ, ਗੁਰਦੁਆਰਾ ਚੁਬਾਰਾ ਸਾਹਿਬ। ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਇਤਿਹਾਸ ਬਾਰੇ ਵੀ ਦੱਸਾਂਗੇ ਵੀ ਕੀ ਇਤਿਹਾਸ ਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੀ ਹੋਰ ਸੰਗਤ ਆ ਗਈ ਉਹ ਵੀ ਦਰਸ਼ਨ ਕਰੇ। ਤੇ ਜ਼ਿਆਦਾ ਆਪਾਂ ਦੇਰ ਨਹੀਂ ਕਰਦੇ, ਕਰ ਦਿਆਂਗੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਤੇ ਤੁਹਾਨੂੰ ਵੀ ਕਰਵਾਉਂਦੇ ਆਂਗੇ। ਤੇ ਚਲੋ ਫਿਰ ਚੱਲਦੇ ਆਂਗੇ, ਚਲੋ ਚੱਲੀਏ ਫਿਰ। ਚਲੋ ਫਿਰ ਹੁਣ ਆਪਾਂ ਚੱਲੀਏ, ਕਰਾਈਏ ਤੁਹਾਨੂੰ ਵੀ ਦਰਸ਼ਨ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਜਿਹੜਾ ਇਤਿਹਾਸਕ ਸਥਾਨ ਆ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਜੀ। ਤੇ ਬਹੁਤ ਆਲੀਸ਼ਾਨ ਗੁਰੂ ਘਰ ਬਣਿਆ ਹੋਇਆ ਜੀ, ਗੁਰਦੁਆਰਾ ਚੁਬਾਰਾ ਸਾਹਿਬ। ਤੇ ਸਾਹਮਣੇ ਦੇਖੋ, ਗੁਰਦੁਆਰਾ ਸਾਹਿਬ ਦੀ ਬਹੁਤ ਵਧੀਆ ਸੋਹਣੀ ਇਮਾਰਤ ਆ ਗਈ ਤੇ ਕਾਰ ਸੇਵਾ ਚੱਲ ਰਹੀ ਹੈਗੀ। ਬਹੁਤ ਸੋਹਣਾ ਦੇਖੋ, ਇੱਧਰ ਪਾਰਕਿੰਗ ਵਗੈਰਾ ਵੀ ਬਣਾਈ ਹੋਈ ਹੈਗੀ। ਤੇ ਚਲੋ ਫਿਰ ਹੁਣ ਆਪਾਂ ਕਰਾਉਂਦੇ ਹਾਂ ਤੁਹਾਨੂੰ ਵੀ ਦਰਸ਼ਨ। ਇੱਧਰ ਬਣਿਆ ਹੋਇਆ ਜੀ ਲੰਗਰ ਹਾਲ। ਇੱਧਰ ਦੇਖੋ, ਸਾਹਮਣੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਵੀ ਲਿਖਿਆ ਹੋਇਆ ਹੈ, ਤੁਸੀਂ ਪੜ੍ਹ ਵੀ ਸਕਦੇ ਹੋ ਵੀਡੀਓ ਰੋਕ ਕੇ, ਬਾਕੀ ਤੁਹਾਨੂੰ ਦੱਸਾਂਗੇ ਵੀ। ਵਾਹਿਗੁਰੂ ਜੀ। ਇਹ ਚੁਗਾਠ ਸ਼੍ਰੀ ਚੁਬਾਰਾ ਸਾਹਿਬ ਜੀ ਦੀ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਵਾਹਿਗੁਰੂ, ਵਾਹਿਗੁਰੂ। ਦੇਖੋ ਜੀ, ਬਹੁਤ ਸੋਹਣਾ ਸਰੋਵਰ ਸਾਹਿਬ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਇੱਧਰ ਕਾਰ ਸੇਵਾ ਚੱਲ ਰਹੀ ਹੈਗੀ।
ਮੇਰੀ ਮੇਨ ਡਿਊਟੀ ਬਣ ਰਹੀ ਹੈ ਜੀ, ਕਾਰ ਸੇਵਾ ਚੱਲ ਰਹੀ ਹੈਗੀ ਇੱਧਰ, ਤੁਸੀਂ ਦੇਖ ਸਕਦੇ ਹੋ। ਇਸ ਜਗ੍ਹਾ ਦੇ ਉੱਤੇ ਜੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਸਾ ਜੀ ਦੀ ਜਿਹੜੀ ਵਾਰ ਆ ਗਈ, ਉਹਦਾ ਜਿਹੜਾ ਪਾਠ ਦਾ ਜਿਹੜਾ ਕੀਤਾ ਸੀਗਾ, ਇੱਥੋਂ ਸ਼ੁਰੂਆਤ ਹੋਈ ਸੀ ਆਸਾ ਜੀ ਦੇ ਵਾਰ ਦੀ। ਗੁਰੂ ਨਾਨਕ ਦੇਵ ਜੀ ਇੱਥੇ ਇੱਕ ਚੁਬਾਰੇ ਦੇ ਵਿੱਚ ਬੈਠੇ ਸੀਗੇ ਤੇ ਕਾਫੀ ਲੋਕਾਂ ਦਾ, ਕਾਫੀ ਸੰਗਤ ਦਾ ਉਧਾਰ ਕੀਤਾ ਸੀਗਾ। ਤੇ ਇਸੇ ਜਗ੍ਹਾ ਦੇ ਉੱਤੇ ਇਹ ਪਿੰਡ ਛੀਟਾਂ ਵਾਲਾ ਜੀ, ਪਹਿਲਾਂ ਇਹਦਾ ਨਾਮ ਕੁਛ ਹੋਰ ਸੀਗਾ ਤੇ ਹੁਣ ਇਹ ਜਿਹੜਾ ਪਿੰਡ ਆ, ਇਹ ਛੀਟਾਂ ਵਾਲਾ ਪਿੰਡ ਹੈਗਾ। ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ ਤੇ ਪੂਰਨਮਾਸੀ ਭਰਦੀ ਹੈਗੀ ਬੜੀ ਧੂਮ-ਧਾਮ ਦੇ ਨਾਲ ਇੱਥੇ। ਤੇ ਕਦੇ ਵੀ ਤੁਸੀਂ ਆਉਣਾ ਪੂਰਨਮਾਸੀ ਨੂੰ ਇੱਥੇ ਆ ਸਕਦੇ ਹੋਗੇ, ਦਰਸ਼ਨ ਕਰੋ ਆ ਕੇ। ਤੇ ਅੱਜ ਵੀ ਉਸ ਟਾਈਮ ਦੀ ਜਿਹੜੀ ਚੁਬਾਰੇ ਦੀ ਚੁਗਾਠ ਹੈਗੀ, ਉਹ ਵੀ ਇੱਥੇ ਪਈ ਹੈਗੀ, ਉਹ ਵੀ ਸ਼ੀਸ਼ੇ ਦੇ ਵਿੱਚ ਜੜਵਾ ਕੇ ਰੱਖੀ ਹੋਈ ਹੈਗੀ। ਸੰਗਤ ਦਰਸ਼ਨ ਕਰਦੀ ਹੈਗੀ ਦੂਰੋਂ ਨੇੜਿਓਂ ਆ ਕੇ। ਤੇ ਗੁਰੂ ਨਾਨਕ ਦੇਵ ਜੀ ਦੀਆਂ ਖੜਾਵਾਂ ਪਈਆਂ ਨੇ, ਉਹ ਕੁਛ ਟਾਈਮ ਬਾਬਾ ਜੀ ਕਹਿੰਦੇ ਇੱਥੇ ਹੁੰਦੀਆਂ ਨੇ ਤੇ ਕੁਛ ਟਾਈਮ ਜਿਹੜਾ ਉਹ ਪਰਿਵਾਰ ਸੀ ਜਿਨ੍ਹਾਂ ਨੂੰ ਸੇਵਾ ਮਿਲੀ ਹੋਈ ਸੀਗੀ, ਤੇ ਕੁਛ ਟਾਈਮ ਉਹਨਾਂ ਕੋਲੇ ਹੁੰਦੀਆਂ ਨੇਗੀਆਂ। ਤੇ ਬਾਬਾ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਵੀ ਸੀਗਾ ਵੀ ਕਿੱਦਾਂ ਕਿੱਦਾਂ ਗੁਰੂ ਨਾਨਕ ਦੇਵ ਜੀ ਤੋਂ ਚਰਨ ਛੋਹ ਪ੍ਰਾਪਤ ਜਗ੍ਹਾ ਗੀ ਇਹ, ਚੁਬਾਰੇ ਦੇ ਵਿੱਚ ਠਹਿਰੇ ਸੀ। ਇੱਕ ਖੱਤਰੀ ਪਰਿਵਾਰ ਦਾ ਜਿਹੜਾ ਉਹ ਚੁਬਾਰਾ ਸੀ ਖੱਤਰੀ ਪਰਿਵਾਰ ਦਾ, ਤੇ ਉਹਨਾਂ ਕੋਲੇ ਗੁਰੂ ਜੀ ਠਹਿਰੇ ਸੀਗੇ ਤੇ ਇੱਥੇ ਹੀ ਉਹਨਾਂ ਨੇ ਭੋਜਨ ਕੀਤਾ ਸੀਗਾ ਤੇ ਇੱਥੇ ਹੀ ਉਹਨਾਂ ਕੋਲੇ ਪੁੱਤਰ ਦੀ ਦਾਤ ਹੋਈ ਸੀਗੀ ਉਹ ਖੱਤਰੀ ਪਰਿਵਾਰ ਕੋਲੇ। ਤੇ ਬਾਕੀ ਤੁਹਾਨੂੰ ਇਤਿਹਾਸ ਸਾਰਾ ਤੁਹਾਡੀ ਵੀਡੀਓ ਬਣਾ ਕੇ ਤੁਹਾਨੂੰ ਭੇਜਿਆ ਵੀ ਹੋਇਆ ਜੀ, ਤੇ ਤੁਸੀਂ ਦੇਖ ਸਕਦੇ ਹੋਗੇ, ਵੀਡੀਓ ਰੋਕ ਕੇ ਇਤਿਹਾਸ ਪੜ੍ਹ ਵੀ ਸਕਦੇ ਹੋਗੇ। ਤੇ ਛੀਟਾਂ ਵਾਲਾ ਪਿੰਡ ਆ ਜੀ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ, ਨਾਭੇ ਦੇ ਲਵੀ ਹੈ ਜੀ। ਤੇ ਗੁਰਦੁਆਰਾ ਚੁਬਾਰਾ ਸਾਹਿਬ ਹੈਗਾ, ਤੁਸੀਂ ਆਉਣਾ ਗਾ, ਦਰਸ਼ਨ ਕਰਨੇ ਨੇ ਤਾਂ ਤੁਸੀਂ ਜਦੋਂ ਮਰਜ਼ੀ ਆਓ ਜੀ ਇੱਥੇ, ਜਦੋਂ ਮਰਜ਼ੀ ਜਾਓ, 24 ਘੰਟੇ ਜਿਹੜਾ ਤੁਹਾਨੂੰ ਲੰਗਰ ਪਾਣੀ ਤਿਆਰ ਮਿਲੂਗਾ। ਜੇ ਤੁਸੀਂ ਹਨੇਰੇ ਸਵੇਰੇ ਆਉਂਦੇ ਹੋਗੇ ਤਾਂ ਸਪੈਸ਼ਲ ਤੁਹਾਨੂੰ ਜਿਹੜਾ ਕਮਰਾ ਹੈਗਾ, ਸਪੈਸ਼ਲ ਤਾਜ਼ਾ ਲੰਗਰ, ਸਪੈਸ਼ਲ ਕਮਰਾ ਤੁਹਾਨੂੰ ਇੱਥੇ ਦਿੱਤਾ ਜਾਊਗਾ ਜਦੋਂ ਵੀ ਤੁਸੀਂ ਆਉਂਦੇ ਹੋ ਤੇ ਜਦੋਂ ਮਰਜ਼ੀ ਆਓ। ਬਹੁਤ ਸ਼ਾਨਦਾਰ ਗੁਰੂ ਘਰ ਬਣਿਆ ਹੋਇਆ ਜੀ। ਤੇ ਚਲੋ ਫਿਰ ਆਪਾਂ ਹੁਣ ਕਰ ਦਿਆਂਗੇ ਵੀਡੀਓ ਬੰਦ। ਤੇ ਹਾਂਜੀ ਹਾਂ, ਪਰ ਸੱਚੋ ਆਪਾਂ ਇੱਧਰ ਵੀ ਚੱਲ ਕੇ ਆਉਣਾ ਹਨਾ। ਤੇ ਚਲੋ ਜੀ, ਹੁਣ ਤੁਹਾਨੂੰ ਕਰਵਾਉਂਦੇ ਆਂਗੇ, ਦੇਖਦੇ ਹਾਂ ਦਰਸ਼ਨ ਇੱਧਰ ਵੀ, ਦੂਜੇ ਪਾਸੇ ਵੀ। ਬਾਬਾ ਜੀ, ਬਹੁਤ ਸ਼ਾਨਦਾਰ ਜਗ੍ਹਾ ਬਣੀ ਹੋਣਾ, ਗੁਰੂ ਨਾਨਕ ਦੇਵ ਜੀ ਦਾ ਸਿਸਟਮ ਬਹੁਤ ਵਧੀਆ। ਬਿਲਕੁਲ ਬਿਲਕੁਲ। ਤੇ ਆਜੋ ਹੁਣ ਤੁਹਾਨੂੰ ਅੱਗੇ ਵੀ ਦਰਸ਼ਨ ਕਰਵਾਉਂਦੇ ਆ ਜੀ। ਤੇ ਇੱਧਰ ਸ਼ਾਇਦ ਲੌਕ ਲੱਗਿਆ ਹੋਇਆ ਜੀ ਸੱਚਖੰਡ ਸਾਹਿਬ ਨੂੰ। ਤੇ ਬਹੁਤ ਸ਼ਾਨਦਾਰ ਜਗ੍ਹਾ, ਤੁਸੀਂ ਦੇਖੋ ਬਾਬਾ ਜੀ ਦੀ ਕਾਰ ਸੇਵਾ ਚੱਲ ਰਹੀ ਹੈਗੀ ਇੱਥੇ, ਨਵੀਂ ਨਵੀਂ ਚੀਜ਼ਾਂ ਬਣ ਰਹੀਆਂ ਨੇ।
ਹਾਂ, ਇੱਧਰ ਸੇਵਾਦਾਰਾਂ ਦੇ ਕਮਰੇ ਨੇ ਨਾ। ਦੇਖੋ, ਆਹ ਸੀਮੈਂਟ ਰੇਤਾ, ਅੰਬਾਂ ਦੇ ਬੂਟੇ, ਸ਼ਾਨਦਾਰ ਅੰਬ ਲੱਗੇ ਹੋਏ ਨੇਗੇ, ਬਹੁਤ ਵਧੀਆ। ਬਿਲਕੁਲ। ਇਹ ਜਿਹੜੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਗੁਰਦੁਆਰਾ ਚੁਬਾਰਾ ਸਾਹਿਬ ਹੀ ਹੈ ਜੀ। ਇਹ ਚੁਬਾਰਾ ਸਾਹਿਬ ਸੀ ਜਿਹਨੂੰ ਹੁਣ ਅੱਜ ਸੱਚਖੰਡ ਬਣਾਇਆ ਹੋਇਆ ਹੈਗਾ। ਸੱਚਖੰਡ ਸਾਹਿਬ ਜਿਹੜਾ ਹੈਗਾ ਜੀ, ਇਹ ਚੁਬਾਰਾ ਸਾਹਿਬ ਹੀ ਸੀ। ਦੇਖੋ ਉੱਪਰ, ਉਹ ਕਾਫੀ ਕਾਫੀ ਹਾਈਟ ਹੈ ਜੀ। ਤੇ ਹੁਣ ਆਪਾਂ ਕਰ ਦਿਆਂਗੇ ਵੀਡੀਓ ਬੰਦ ਜੀ। ਤੁਸੀਂ ਦਰਸ਼ਨ ਕਰਨੇ ਨੇ ਗੁਰਦੁਆਰਾ ਚੁਬਾਰਾ ਸਾਹਿਬ, ਸੀਟਾਂ ਵਾਲੇ ਦੇ ਲਵੇ ਹੈ ਜੀ। ਸੰਗਰੂਰ ਜ਼ਿਲ੍ਹੇ ਦਾ ਵਧੀਆ ਵਧੀਆ ਪਿੰਡ ਹੈ ਇਹ। ਸੀਟਾਂ ਵਾਲਾ ਪਿੰਡ ਹੈ ਜੀ, ਨਾਭੇ ਦੇ ਲਵੇ ਹੈਗਾ। ਤੁਸੀਂ ਆਉਣਾਗਾ, ਜਦੋਂ ਮਰਜ਼ੀ ਆਓ, 24 ਘੰਟੇ ਦਰਵਾਜ਼ੇ ਖੁੱਲ੍ਹੇ ਨੇ, 24 ਘੰਟੇ ਲੰਗਰ ਦਾ ਪ੍ਰਬੰਧ ਹੈਗਾ। ਬਹੁਤ ਸ਼ਾਨਦਾਰ ਪਹਿਲੀ ਪਾਤਸ਼ਾਹੀ ਦਾ ਗੁਰੂ ਘਰ ਹੈ ਜੀ। ਦਰਸ਼ਨ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਸੰਗਤ ਵੀ ਜਿਹੜੀ ਦਰਸ਼ਨ ਕਰੇ। ਤੇ ਪੂਰਨਮਾਸ਼ੀ ਬੜੀ ਸ਼ਾਨਦਾਰ ਭਰਦੀ ਹੈ, ਤੁਸੀਂ ਜਦੋਂ ਮਰਜ਼ੀ ਆਓ। ਤੇ ਚਲੋ ਹੁਣ ਆਪਾਂ ਕਰ ਦਿਆਂਗੇ ਵੀਡੀਓ ਬੰਦ, ਚੱਲਦੇ ਆਂਗੇ ਕਿਸੇ ਹੋਰ ਜਗ੍ਹਾ ਦੇ ਉੱਤੇ, ਤੁਹਾਨੂੰ ਹੋਰ ਜਗ੍ਹਾ ਦੇ ਦਰਸ਼ਨ ਕਰਵਾਵਾਂਗੇ। ਅਗਲੀ ਵੀਡੀਓ ਦੇਖਣ ਵਾਸਤੇ ਤੁਹਾਡਾ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।